ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਨਵੇਂ ਬਲੌਗ ਦੇ ਵਿੱਚ। ਤੇ ਅੱਜ ਬਾਈ ਆਪਾਂ ਨੇ ਤੁਹਾਨੂੰ ਟਰੈਕਟਰ ਦਿਖਾਉਣਾ ਹੈ ਜੀ। 1, 2, 3 ਟਰੈਕਟਰ ਖੜੇ ਨੇ। ਟਰੈਕਟਰ ਇਹ ਸਾਡੇ ਜੌਂਡੀਅਰ ਏਜੰਸੀ ਵਾਲਿਆਂ ਕੋਲ ਹੈ, ਸਾਡੇ ਨਾਲ ਆ ਬਿਲਕੁਲ ਗੁਆਂਢੀ ਆਪਣੇ। ਆ ਟਰੈਕਟਰ ਨੇ ਕੋ ਅੱਜੇ ਆਇਆ ਬਾਈ, ਜਮਾ ਫਰੈਸ਼। ਮੈਂ ਕਿਹਾ ਅੱਜ ਵੀ ਆਉਂਦੀ ਸਾਰੇ ਵੀਡੀਓ ਪਾ ਦਈਏ ਇਹਦੀ। ਤੇ ਬਾਈ ਬਲਵੰਤ ਆਪਣੇ ਨਾਲ। ਬਾਈ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਜੱਗੂ ਵੀਰੇ।
ਹੋਰ ਠੀਕ ਹੈ ਜੀ?
ਐਨ ਠੀਕ ਠਾਕ ਭਰਾ ਮੇਰਿਆ।
ਤੇ ਟਰੈਕਟਰ ਬਾਈ ਆਪਣੇ ਕੋਲ ਤਿੰਨ ਅੱਜ ਦਿਖਾਉਣੇ ਵਾਲੇ?
ਹਾਂ, ਤਿੰਨ ਟਰੈਕਟਰ ਵੀਰੇ, ਹਾਂਜੀ।
ਠੀਕ ਆ। ਪਹਿਲਾਂ ਬਾਈ 855 ਬਾਰੇ ਜਾਣਕਾਰੀ ਦਿੰਦੇ ਆ।
855 ਵੀਰੇ ਆਪਣਾ ਹੈਗਾ 24 ਮਾਡਲ ਆ।
2024?
ਹਾਂਜੀ।
ਠੀਕ ਆ। ਇਹ ਤਾਂ ਬਾਈ ਜਮਾਂ ਹੀ ਨਵਾਂ ਹੀ ਆ ਸਮਝ ਲਓ ਟਰੈਕਟਰ।
ਤੇ 4 ਵੀਲ ਡਰਾਈਵ, ਹਾਂ ਹਾਂ, 4 ਵੀਲ ਡਰਾਈਵ ਆ ਵੀਰੇ, 3 ਸਪੀਡ ਵਿੱਚ ਆ।
ਠੀਕ ਆ। ਵੀਰ ਦਿਖਾ ਦੇ ਮਾੜਾ ਜਿਹਾ ਟਰੈਕਟਰ ਚੰਗੀ ਤਰ੍ਹਾਂ ਕਰਨ ਵੀਰ।
ਹਾਂ, ਟਰੈਕਟਰ ਦਿਖਾ ਦੇ, ਟਰੈਕਟਰ ਬਿਲਕੁਲ ਨਵਾਂ ਕੰਡੀਸ਼ਨ ਵਾਲਾ ਪੂਰਾ।
ਟਰੈਕਟਰ ਦਾ ਬਾਈ ਮੰਨ ਕੇ ਚਲੋ 95 ਪੈਸੇ ਕੰਡੀਸ਼ਨ ਪਈ ਆ। ਟਾਇਰ ਵੀ ਟਰੈਕਟਰ ਦੇ 90 ਪੈਸੇ ਹੋਣਗੇ ਬਾਈ?
ਹਾਂਜੀ, 90 ਪੈਸੇ ਗ੍ਰਾਮ ਕੋਲ।
ਹਾਂ, 90 ਪੈਸੇ ਟਾਇਰ ਪਏ ਆ ਬਾਈ ਹਜੇ। ਉੱਪਰ ਦੇ ਬਸ ਮਾਰਕਾ ਜੀ ਮਟਿਆ MRF ਦਾ।
ਹਾਂਜੀ।
ਬਾਈ ਜਿੱਕਣ ਆਇਆ ਜੱਟ ਦੇ ਘਰ ਤੇ ਉਦਾਂ ਹੀ ਆ ਟਰੈਕਟਰ, ਕਿਤੇ ਪਾਣੀ ਨਹੀਂ ਮਾਰਿਆ, ਕਿਤੇ ਕੱਪੜਾ ਨਹੀਂ ਮਾਰਿਆ, ਜਿੱਥੇ ਮਿੱਟੀ ਪੈ ਦਾ ਤੇ ਉਦਾਂ ਹੀ ਪਈ ਆ। ਮੈਂ ਕਹਿੰਦਾ ਬਾਈ ਦੀ ਸਰਵਿਸਾਂ ਹੀ ਹੋਈਆਂ, ਬਾਕੀ ਚਾਬੀ ਕਿਤੇ ਲੱਗੀ ਨਹੀਂ ਟਰੈਕਟਰ ਨੂੰ।
ਮੈਂ ਚਾਬੀ ਕਿਤੇ ਨੀ ਲੱਗੀ, ਟਰੈਕਟਰ ਬਿਲਕੁਲ ਸਾਫ ਸੁਥਰਾ, ਬਿਲਕੁਲ ਘੈਂਟ ਟਰੈਕਟਰ ਆ।
ਹਾਂਜੀ ਹਾਂ, 16 ਦੇ ਟਾਇਰਾਂ ਵਾਲਾ ਬਾਈ, ਹਨਾ ਜੀ?
ਹਾਂ, 16 ਦੇ ਟਾਇਰ ਆ, ਟਾਇਰ MRF ਦੇ ਆ ਵੀਰੇ।
ਠੀਕ ਹੈ ਜੀ।
ਹਾਂਜੀ।
ਤੇ ਬਾਈ ਜੌਂਡੀਅਰ ਵਾਲੇ ਬਿਨਾਂ ਕੋ ਆਇਆ ਟਰੈਕਟਰ ਇਹ। ਤੇ ਬਲਵੰਤ ਬਾਈ, ਕਈਆਂ ਦੇ ਮਨ ਵਿੱਚ ਐਂ ਗੱਲ ਹੁੰਦੀ ਵੀ ਪਤਾ ਨਹੀਂ ਉੱਚਾ ਮਾਡਲ ਵਿੱਚ ਟਰੈਕਟਰ ਬੰਦੇ ਕਾਹਤੇ ਕਟਾ ਗਏ, ਇਦਾਂ ਦੀ ਕੋਈ ਗੱਲਬਾਤ?
ਨਹੀਂ ਨਹੀਂ, ਕੋਈ ਗੱਲਬਾਤ ਨਹੀਂ, ਟਰੈਕਟਰ ਤਾਂ ਬਿਲਕੁਲ ਠੀਕ ਠਾਕ ਆ, ਕੋਈ ਉਹ ਨਹੀਂ ਹੈਗਾ ਕੋਈ ਕਿਸੇ ਦੀ ਪ੍ਰੋਬਲਮ ਇੰਜਣ ਗੇਅਰ ਬਕਸੇ ਦਾ ਤੇ ਪਲੱਸ ਲਿਫਟ ਦਾ।
ਠੀਕ ਆ, ਠੀਕ ਆ ਬਾਈ। ਅੱਛਾ ਜੀ,
ਹਾਂ, ਕੋਈ ਉਹ ਨਹੀਂ, ਰੀਜਨ ਲੰਗਾ।
ਠੀਕ ਆ,
ਉਹਦਾ ਸ਼ੌਂਕ ਨਾਲ ਟਰੈਕਟਰ ਬੰਦਾ ਦੂਜਾ ਟਰੈਕਟਰ ਲੈ ਕੇ ਤੇ ਵੀਰਾਂ ਦਾ ਟਰੈਕਟਰ ਵਿੱਚ ਕੱਟ ਲਿਆ ਆਪਾਂ ਨੇ।
ਠੀਕ ਆ ਬਾਈ।
ਹਾਂਜੀ।
ਜਿਵੇਂ ਬਾਈ ਕਈਆਂ ਕੋਲ ਇੰਨੀ ਪੇਮੈਂਟ ਨਹੀਂ ਹੁੰਦੀ ਤੇ ਲੋਨ ਵਗੈਰਾ ਦਾ ਹਿਸਾਬ ਕਿਤਾਬ ਹੋ ਜਾਊਗਾ ਜੀ?
ਹਾਂ, ਲੋਨ ਦੀ ਸੁਵਿਧਾ ਹੈਗੀ ਵੀਰੇ, ਲੋਨ ਹੋ ਜਾਊਗਾ। ਹਾਂਜੀ ਹਾਂਜੀ, ਪਾਰਟੀ ਸਿਬਲ ਓਕੇ ਹੋਵੇ ਲੋਨ ਕਰਾ ਦੇਂਗੇ ਆਪਾਂ।
ਠੀਕ ਆ, ਠੀਕ ਆ ਜੀ, ਓਕੇ ਜੀ। ਲੋਨ ਤਾਂ ਬਾਈ ਸਿੰਬਲ ਤੇ ਡਿਪੈਂਡ ਕਰਦਾ।
ਹਾਂ, ਸਿਬਲ ਮੇਨ ਆ ਵੀਰੇ,
ਠੀਕ ਆ। ਲੈ ਬਾਈ ਦਿਖਾ ਦੇ, ਕਿਤੇ ਕਿਸੇ ਪਾਸੇ ਉਹ ਨਹੀਂ ਹੈਗਾ, ਟਰੈਕਟਰ ਪੂਰਾ ਐਨ ਓਕੇ ਪਿਆ।
ਓਕੇ ਟਰੈਕਟਰ ਬਿਲਕੁਲ ਛਿੱਕੇ ਬੰਦ ਪਿਆ।
ਠੀਕ ਆ। ਇਹਦੇ ਮੈਂ ਬਾਈ 14 ਟਾਇਰਾਂ ਵਿੱਚ ਵੀ 4 ਵੀਲ ਆਉਂਦਾ ਹੈ ਨਾ ਜੀ?
ਹਾਂ, 14 ਚ ਆਉਂਦਾ, 14 ਦੇ ਵਿੱਚ ਜਿਹੜਾ ਮੂਹਰੇ ਨਾ ਹਿੱਸਾ ਹੈਗਾ ਉਹਦਾ ਹਿੱਸਾ ਦੂਜਾ ਇਹਦਾ,
ਹਾਂਜੀ ਹਾਂ, ਠੀਕ ਆ।
ਉਹ ਹਿੱਸੇ ਕਰਕੇ ਥੋੜ੍ਹੀ ਪ੍ਰੋਬਲਮ ਆਉਂਦੀ ਹੈ। ਇਹਦਾ ਹਿੱਸਾ ਜਿਹੜਾ ਨਾ, ਹਾਂ, ਇਹਦਾ ਹਿੱਸਾ ਵਧੀਆ ਲੱਗਿਆ ਹੋਣਾ ਤਾਂ ਕਰਕੇ ਫਿਰ ਇਹਦਾ ਇਹ ਲੈਂਦਾ ਜੀ,
ਅੱਛਾ ਠੀਕ ਆ। ਕਹਿੰਦੇ ਵੀ ਬਾਈ ਬੰਪਰ ਦਿਖਾ ਮੂਹਰੇ, ਕਿੰਨੀ ਮੋਟੀ ਪਲੇਟ ਲੱਗੀ। ਇੰਨੀ ਮੋਟੀ ਪਲੇਟ ਕੋਈ ਨਹੀਂ ਲਵਾਉਂਦਾ ਬਾਈ।
ਨਹੀਂ ਲਾਉਂਦਾ, ਬਹੁਤ ਮੋਟੀ ਚਾਦਰ ਲਾਈ ਆ।
ਬਾਈ ਦਿਖਾ, ਆਮ ਤੌਰ ਤੇ ਬਾਕੀ ਨੂੰ ਅੱਧੀ ਕੁ ਪਲੇਟ ਹੁੰਦੀ ਇਹਦੇ ਨਾਲੋਂ ਅੱਧੀ ਕੁ, ਪੂਰਾ ਹੈਵੀ ਬੰਪਰ ਲੱਗਿਆ ਵਾ।
ਹਾਂਜੀ ਹਾਂਜੀ, ਪੂਰਾ ਫੁੱਲ ਹੈਵੀ ਬੰਪਰ ਆ ਜੀ ਇਹਦਾ।
ਰੋਪੜ ਦਾ ਨੰਬਰ ਆ BB 12। ਠੀਕ ਹੈ ਜੀ।
ਹਾਂਜੀ, ਰੋਪੜ ਨੰਬਰ ਆ।
ਇੱਧਰੋਂ ਦਿਖਾ ਬਾਈ ਆ ਕੇ ਸਾਰਾ ਬੈਟਰੀ ਬਕਸੇ ਦਾ ਰੰਗ ਦੇਖ। ਸਾਈਡ ਗੇਅਰ ਦੇ ਵਿੱਚ ਹੈ, ਆਈ PTO ਵਾਲਾ, ਠੀਕ ਹੈ ਜੀ।
ਹਾਂ ਹਾਂ, 3 ਸਪੀਡ ਦੇ ਵਿੱਚ ਹੈਗੇ।
ਪੂਰਾ ਟੌਪ ਵਾਲਾ ਮਾਡਲ ਹੈ। ਬਿਲਕੁਲ ਜੀ।
ਹਾਂਜੀ।
ਇਹ ਬਾਈ ਮੈਂ ਨਾ ਆਹ ਸ਼ੋਅ 'ਚ ਆਇਆ 3 ਸਪੀਡ ਹੈ ਨਾ ਇਹ?
ਹਾਂ, ਇਹੀ ਚ ਆਇਆ ਜੀ, ਪਹਿਲਾਂ 2 ਸਪੀਡ ਆਉਂਦਾ, ਹਾਂ, ਫਿਰ 3 ਸਪੀਡ ਆ ਗਿਆ ਦਾ।
ਪਹਿਲਾਂ ਤਾਂ ਨਹੀਂ ਤਾਂ ਆਉਂਦਾ ਇਹ? ਪਹਿਲਾਂ 2A ਆਉਂਦਾ ਤਾ। ਠੀਕ ਆ, ਠੀਕ ਆ ਬਾਈ। ਤੇ ਬਾਕੀ ਬਾਈ ਹੁਣ ਇਹਦੇ ਮਾੜਾ ਜਿਹਾ ਰੇਟ ਬਾਰੇ ਚਾਨਣਾ ਪਾ ਦਿਓ, ਰੇਟ ਦੱਸਿਓ ਹਿਸਾਬ ਨਾਲ ਵੀ ਜਿਹੜਾ ਅਗਲਾ ਆ ਜਾਵੇ।
ਬਸ ਰੇਟ ਆਪਾਂ 8,65,000 ਦਾ ਲਵਾਂਗੇ ਜੀ ਵੀਰੇ, ਮਾੜਾ ਮੋਟਾ ਮਾਣ ਤਾਣ ਕਰ ਦਾਂਗੇ ਚਲੋ।
865, 865 ਮੁੱਲ ਆ ਬਾਈ।
ਹਾਂਜੀ, 8,65,000 ਰੁਪਇਆ। ਹਾਂਜੀ
ਤੇ ਬਾਕੀ ਦਾ ਜੋ ਵੀ ਮਾਣਦਾਨ ਉਹ ਮੌਕੇ ਤੇ ਤੁਸੀਂ ਜਦੋਂ ਸਾਈ ਦਊਂਗੇ ਆ ਕੇ ਟਰੈਕਟਰ ਪਹਿਲਾਂ ਆ ਕੇ ਕਰਿਓ ਪਾਸ ਤਸੱਲੀ।
ਹਾਂਜੀ,
ਠੀਕ ਆ। ਤੇ ਬਾਕੀ ਆਪਣੀ ਦੇ ਕੇ ਤਸੱਲੀ ਕਰ ਲਓ, ਟਰੈਕਟਰ ਨਵਾਂ ਹੀ ਆ ਬਾਈ।
24 ਮਾਡਲ ਬਾਈ, ਕਿੰਨਾ ਕੁ ਚੱਲਿਆ ਹੋਊ ਟਰੈਕਟਰ?
ਹਾਂ, ਨਾ ਕੁਛ ਨਹੀਂ ਚੱਲਿਆ ਜੀ।
ਠੀਕ ਨਹੀਂ, 10 ਪੈਸੇ ਟਾਇਰ ਘਸਿਆ ਟਰੈਕਟਰ ਦੇ। ਖੇਤੀਬਾੜੀ ਦਾ ਟਰੈਕਟਰ ਹੈ, ਕੋਈ ਆਏ ਨਹੀਂ ਹੈਗਾ ਵੀ ਟਰਾਲੀ ਤੇ ਨਹੀਂ ਚੱਲਿਆ ਹੋਇਆ। ਜ਼ਿਮੀਂਦਾਰ ਵੀ ਇਹਨਾਂ ਕੋਲ ਟਰੈਕਟਰ ਆਇਆ। ਬਾਕੀ ਅਗਲੇ ਦੀ ਪਸੰਦ ਹੁੰਦੀ ਆ ਬਾਈ, ਕਈ ਵਾਰ ਅਗਲਾ ਲੈ ਲੈਂਦਾ, ਕਈ ਵਾਰ ਅਗਲਾ ਦਾ ਸਾਲ ਬਾਅਦ ਬਾਈ ਹੋਰ ਮੂਡ ਬਣ ਜਾਂਦਾ।
ਸਹੀ ਆ।
ਹੋ ਸਕਦਾ ਉਹ ਸਾਲ ਬਾਅਦ ਤੁਹਾਡਾ ਵੇਚ ਕੋਈ ਹੋਰ ਵੀ ਲੈ ਸਕਦਾ ਕੋਈ।
ਨਾਲੇ ਹੋਰ ਆ, ਜ਼ਿਮੀਦਾਰ ਨਾ ਜਿਹੜਾ ਹੈ ਤਾਂ ਜਦੋਂ ਉਹਦੇ ਵਿਚਾਰੇ ਕੋਲ ਟਾਈਮ ਵੀ ਘੱਟੇ ਹੁੰਦਾ, ਉਹ ਤਾਂ ਟਰੈਕਟਰ ਚਲਾਉਂਦਾ ਹੀ ਬਹੁਤ ਘੱਟ ਆ।
ਅੱਛਾ ਜੀ, ਅੱਛਾ ਜੀ, ਬਿਲਕੁਲ ਜੀ ਬਿਲਕੁਲ।
ਉਹ ਤਾਂ ਸ਼ੌਂਕ ਦੇ ਚੀਜ਼ ਰੱਖੀ ਹੋਈ ਤਾਂ ਬਸ ਉਹਨੇ।
ਤੇ ਬਾਕੀ ਇੱਧਰ ਸੋਨਾਲੀਕਾ ਬਾਈ।
ਆ ਸੋਨਾਲੀਕਾ ਵੀਰੇ,
ਸੋਨਾਲੀਕਾ ਕਿੰਨਾ, 5 ਮਾਡਲ ਆ ਬਾਈ?
2005 ਮਾਡਲ ਆ।
5 ਮਾਡਲ ਆ। ਟਾਇਰ ਬਾਈ ਇਹਦੇ ਹੈਗੇ ਆ,
ਟਾਇਰ ਤਾਂ ਉਹੀ 35-40 ਪੈਸੇ ਆ।
ਹਾਂਜੀ, ਨਹੀਂ ਪਿਛਲੇ ਬਾਈ ਹੈਗੇ ਆ ਵੱਧ ਆ, ਮੁਰਲੇ ਵੱਧ ਆ, ਪਿਛਲੇ ਅੱਧੇ ਕੁ ਹੋਣਗੇ ਬਾਈ।
ਹਾਂ,
BKT ਦੇ ਟਾਇਰ ਆ। ਇਹਦੀ ਬਾਈ ਦਿਖਾ ਦੇ ਕੰਡੀਸ਼ਨ ਇੱਕ ਵਾਰ। ਇਹਦਾ ਰੇਟ ਦੱਸ ਦਿਓ ਬਾਈ ਟਰੈਕਟਰ ਦਾ।
ਰੇਟ ਤਾਂ 2.5 ਲੱਖ ਡਿਮਾਂਡ ਕਰਦੇ, ਬਾਕੀ ਚਲੋ ਮਾਣ ਤਾਣ ਕਰ ਦਾਂਗੇ ਇਹਦਾ ਵੀ।
2.5 ਡਿਮਾਂਡ ਆ ਭਾਈ ਇਹਦੀ।
ਬਾਕੀ ਮਾਣ ਤਾਣ ਜ਼ਰੂਰ ਕਰਾਂਗੇ ਆਪਾਂ।
5 ਮਾਡਲ, ਟਰੈਕਟਰ ਸਾਫ਼ ਆ ਉਦਾਂ ਬਾਈ।
ਹਾਂ, ਟਰੈਕਟਰ ਸਾਫ ਆ ਜੀ।
ਬਿਲਕੁਲ। ਕਰਨ ਵੀਰ ਆਹ ਦਿਖਾ ਬਾਈ ਚੰਗੀ ਤਰ੍ਹਾਂ ਟਰੈਕਟਰ ਹੋਲੈਂਡ
ਹਾਲੈਂਡ ਦਿਖਾ ਜੀ, 5510 ਨਿਊ ਹਾਲੈਂਡ,
55 ਦਾ ਆ ਬਾਈ ਇਹ, ਮਿੱਡੀ ਸ਼ੋਅ ਵਾਲਾ। ਇਹ ਵੀ 20 ਮਾਡਲ ਹੈ ਜੀ।
2020 ਮਾਡਲ ਆ। ਹਾਂਜੀ, 21 ਦੀ ਆਰਸੀ ਇਹਦੀ।
ਠੀਕ ਆ, 2020 ਮਾਡਲ ਆ ਭਾਈ। ਮੁਰਲੇ ਟਾਇਰ ਬੜੇ ਪਾਏ ਹੋਏ ਆ, ਟਾਇਰ ਟੂਰ ਪਿਛਲੇ ਨਾਲ ਦੇ ਟਰੈਕਟਰ ਨੂੰ। ਠੀਕ ਹੈ ਜੀ, ਕਰੋ ਚੈੱਕ। ਪਿਛਲੇ ਟਾਇਰ ਨਾਲ ਦੇ ਹੋਣਗੇ 70 ਪੈਸੇ ਬਾਈ। ਠੀਕ ਆ, ਮੁਰਲੇ ਟਾਇਰ BKT ਦੇ ਬੜੇ ਪਏ ਹੋਏ ਆ।
ਇਹ 70 ਰੁਪਏ।
ਟਰੈਕਟਰ ਇਹ ਵੀ ਸਾਰਾ ਸੀਲਡ ਆ ਬਾਈ, ਕਿਤੋਂ ਖੁੱਲਿਆ ਨਹੀਂ ਟਰੈਕਟਰ। ਚਲਾਈ ਚਲੂਈ ਪੂਰੀ ਵਧੀਆ ਬਾਈ। ਤਿੰਨ ਸਪੀਡਾਂ 'ਚ ਇਹ ਵੀ ਟਰੈਕਟਰ ਮੰਨਦਾ।
ਹਾਂਜੀ, ਸਪੀਡਾਂ ਬਹੁਤ ਆ ਵੀ ਇਹਦੀਆਂ ਜੱਗੂ ਭਾਈ, ਇਹਦੀ 48 ਸਪੀਡਾਂ ਵਾਲਾ ਜੀ ਇਹ।
ਅੱਛਾ, ਮੈਂ ਕਹਿੰਦਾ ਚੇਂਜਰ ਗੇਅਰ ਵਾਲਾ ਬਾਈ ਇਹ।
ਹਾਂ, ਇਹਦੀ ਸਪੀਡਾਂ ਬਹੁਤ ਇਹਦੀਆਂ। ਇਹਦੀ ਸਪੀਡ,
ਇਹ ਚੇਂਜਰ ਗੇਅਰ ਜਗ੍ਹਾ ਵੀ ਆ ਦਿਖਾਈਏ ਬਾਈ। ਬਾਈ ਸਪੀਡਾਂ ਕਿਵੇਂ ਹੋ ਗਈਆਂ ਇੰਨੀਆਂ?
ਇਹਦੀਆਂ ਦੂਜੀਆਂ ਸਪੀਡਾਂ ਕਿ ਥੱਲੇ, ਇਹਦੀ ਸਪੀਡਾਂ ਦੀ 48 ਸਪੀਡਾਂ ਵਾਲਾ ਪੂਰੀਆਂ ਇਹ।
ਅੱਛਾ ਠੀਕ ਆ।
ਇਹ ਸਪੀਡਾਂ ਬਹੁਤ ਇਹਦੀਆਂ।
ਆ ਬਾਈ ਇਹਨੂੰ ਕਰਨ ਵੀ ਸ਼ਟਲ ਗੇਅਰ ਲੱਗਿਆ ਵਾ।
ਸ਼ਟਰ ਗੇਅਰ ਵਾਲਾ ਜੀ ਇਹ।
ਹਾਂ, ਆਹ ਦੇਖ ਬਾਕੀ ਇਹਨੂੰ ਪਲੇਟਫਾਰਮ ਕਿੰਨਾ ਵਧੀਆ ਖੁੱਲਾ ਡੁੱਲਾ ਹੈ ਨਾ, ਬਹਿਣ ਪੂਰਾ ਵਧੀਆ ਬਣਾਇਆ ਵਾ। ਟੈਂਕੀ ਦੀ ਥੱਲੇ ਆ ਬਾਈ ਮੈਨੂੰ ਲੱਗਦਾ ਹੈ ਨਾ ਬਾਈ?
ਹਾਂਜੀ,
ਟੈਂਕੀ ਥੱਲੇ ਆ। ਮਗਰਾੜ ਮੂੜ ਬਹੁਤ ਵਧੀਆ ਹੋਣੇ ਬਾਈ ਟਰੈਕਟਰ ਨੂੰ।
ਬਹੁਤ ਹੈਵੀ ਮਰਾੜ ਵਾਲਾ ਜੀ।
ਹਾਂ, ਪੂਰਾ ਹੈਵੀ।
ਹਾਂਜੀ,
ਪਿੱਛੇ ਦਿਖਾ ਦੇ ਕਰਨ ਵੀਰ ਇਹਨੂੰ ਬਾਈ।
ਡਿਸਟ੍ਰੀਬਿਊਟਰ ਲੱਗਿਆ ਵਾ।
ਪਿੱਛੇ ਮਤਲਬ ਕਿ ਇਹਦਾ ਪਿਛਲਾ ਹਿੱਸਾ ਸਿੱਧਾ ਹੀ ਹੈ ਨਾ, ਇਹਨੂੰ ਇੰਡਕਸ਼ਨਾਂ ਨਹੀਂ ਹੈਗੀਆਂ।
ਹਾਂ, ਸਿੱਧੇ ਐਕਸਲ। ਹਾਂ, ਰਿਡਕਸ਼ਨ।
ਇਹਦਾ ਬਾਈ ਇਹਦਾ ਇਹਦੇ ਵਿੱਚ ਹੀ ਆ ਮੈਨੂੰ ਲੱਗਦਾ ਜਗਾੜ ਹਨਾ।
ਹਾਂਜੀ, ਇਹਦੇ ਵਿੱਚ ਐਕਸਲ। ਹਾਂਜੀ,
ਬਿਲਕੁਲ ਡਬਲ ਡਿਸਟ੍ਰੀਬਿਊਟਰ ਜਾਂ ਬਾਈ, ਫੁੱਲ ਟੌਪ ਵਾਲਾ ਮਾਡਲ ਆ ਇਹ। ਠੀਕ ਆ ਜੀ। ਬਾਕੀ ਦੇ ਲੋ ਕਰਨ ਵੀ ਮਰਾਲਾਂ ਦੇ ਕਿਤੇ ਝਰੀਟ ਨਹੀਂ ਹੈਗੀ ਟਰੈਕਟਰ ਨੂੰ ਦਾ।
ਟਰੈਕਟਰ ਤਾਂ ਫੁੱਲ ਫੁੱਲ ਕੰਡੀਸ਼ਨ ਵਾਲਾ ਐਨ, ਫੁੱਲ ਰੰਗ ਖੜਾ, ਰੰਗ ਰੂਪ ਪੂਰਾ, ਨਾਲ ਦੇ ਟਾਇਰ ਆ, ਸਾਫ ਸੁਥਰਾ ਬਿਲਕੁਲ ਟਰੈਕਟਰ ਆ।
ਟਰੈਕਟਰ ਖੇਤੀਬਾੜੀ ਦੀ ਚੱਲਿਆ ਬਾਈ ਇਹ ਵੀ। ਹਾਂ, ਪੂਰਾ ਨਾਲ ਦੇ ਟਾਇਰਾਂ ਟਰੈਕਟਰ ਦੇ। ਹਾਂ, ਇਧਰੋਂ ਦਿਖਾ ਦੇ ਟਰੈਕਟਰ ਵਧੀਆ ਬਾਈ।
ਹਾਂਜੀ,
ਰਿਮਾਂ ਰੂਮਾਂ ਦਾ ਅੰਦਰੋਂ ਬਾਈ ਦਿਖਾ ਦੇ ਮਰਾੜ ਕਰਨ ਵੀ ਚੰਗੀ ਤਰ੍ਹਾਂ। ਠੀਕ ਹੈ ਜੀ, ਰਿਮ ਰੂਮ ਪੂਰੇ ਵਧੀਆ ਪਏ, ਕਿਤੇ ਸਕ੍ਰੈਚ ਨਹੀਂ ਹੈਗਾ ਟਰੈਕਟਰ ਨੂੰ।
ਬਾਕੀ ਬਾਈ ਆਪਣਾ ਫਰਜ਼ ਆ ਤੁਹਾਨੂੰ ਵੀਡੀਓ ਵਿੱਚ ਦਿਖਾਉਣਾ ਟਰੈਕਟਰ, ਠੀਕ ਹੈ ਜੀ। ਤੁਸੀਂ ਆ ਕੇ ਆਪਣੀ ਤਸੱਲੀ ਕਰਨੀ ਆ, ਉਰੇ ਖੁੱਲੀ ਜਗ੍ਹਾ, ਉਰੇ ਜਿੱਦਾਂ ਮਰਜ਼ੀ ਚਲਾ ਕੇ ਦੇਖੋ ਟਰੈਕਟਰ ਨੂੰ ਤੇ ਆਪਣੀ ਚਲਾ ਕੇ ਬਾਹ ਕੇ ਆਪਣੀ ਤਸੱਲੀ ਕਰ ਲਿਓ ਟਰੈਕਟਰ।
ਸਹੀ ਹੈ ਜੀ।
ਕਾਗਜ਼ ਪੱਤਰਾਂ ਦੇ ਓਕੇ ਆ ਬਾਈ ਸਾਰੇ ਟਰੈਕਟਰ?
ਹਾਂ, ਓਕੇ ਜੀ। ਕੈਸ਼ ਦੀ ਆਰਸੀ ਇਹਦੀ ਹੈ ਜੀ।
ਅੱਛਾ, 852 ਦੀ ਆ ਬਾਈ।
ਕੈਸ਼ ਦੀ ਆਰਸੀ 852 ਦੀ ਆ। ਹਾਂ, ਦੋਵੇਂ ਆਰਸੀ ਕੈਸ਼ ਦੀਆਂ।
ਦੋਨੇ ਟਰੈਕਟਰ ਨਗਦ ਕੈਸ਼ ਦੇ ਆ। ਬਸ ਤੁਸੀਂ ਲਿਆ ਕੇ, ਮੈਂ ਤਾਂ ਕੋਈ ਤਾਂ ਮੈਂ ਕਹਿੰਦਾ ਜੇ ਉਹਦੀ ਹੋਈ ਇੰਸ਼ੋਰ ਵਗੈਰਾ ਤੁਹਾਨੂੰ ਮਿਲ ਜੂਗੀ ਬਾਈ, ਜਿੱਦਾਂ ਵੀ ਹੋਇਆ ਡਾਕੂਮੈਂਟ ਤੁਹਾਨੂੰ ਸਾਰੇ, ਯਾਨੀ ਕਿ ਨਾਮ ਕਰਾਉਣੇ ਜ਼ਰੂਰੀ ਹੁੰਦੇ ਆ ਬਾਈ ਟਰੈਕਟਰ ਇਹ, ਠੀਕ ਹੈ। ਕਈ ਵਾਰ ਬੰਦਾ ਕੋਈ ਦੂਰੋਂ ਆਉਂਦਾ, ਨਾਮ ਨਹੀਂ ਕਰਾਉਂਦਾ, ਬਾਅਦ ਚ ਬਾਈ ਦਿੱਕਤ ਆਪਾਂ ਨੂੰ ਹੁੰਦੀ ਹੈ ਇਹ ਚੀਜ਼ ਦੀ, ਹੈ ਨਾ ਜੀ।
ਨਹੀਂ, ਸਹੀ ਗੱਲ ਹੈ ਵੀ ਨੌ ਕਰਾਵੇ ਆ, ਉੱਚੇ ਮਾਡਲ ਅਗਲਾ ਆਪਣੇ ਚੀਜ਼ ਲੈ ਕੇ ਨੌ ਕਰਾਵੇ।
ਹਾਂਜੀ ਹਾਂ। ਇਹਦਾ ਮੁੱਲ ਬਾਈ ਕਿੰਨਾ ਜੀ?
ਇਹਦਾ ਕਰਦੇ ਆਪਾਂ ਇਹ 5 ਲੱਖ, ਇਹ ਤਾਂ 5,60,000 ਕਰ ਦਿੰਦੇ ਆਪਾਂ।
560। ਇਹਦਾ ਮੁੱਲ ਬਾਈ 5,60,000, ਠੀਕ ਹੈ ਜੀ।
ਹਾਂਜੀ
ਤੇ ਮਾਡਲ ਦੇ ਹਿਸਾਬ ਨਾਲ ਬਾਈ ਜਿਵੇਂ ਟਰੈਕਟਰ ਦੀ ਕੰਡੀਸ਼ਨ ਆ, ਰੇਟ ਇਹਦਾ ਬਿਲਕੁਲ ਜਾਇਜ਼ ਆ। ਬਾਕੀ ਹੋਰ ਜੋ ਵੀ ਹੋਇਆ ਮੌਕੇ ਤੇ ਤੁਹਾਡਾ ਮਾਣ ਤਾਣ ਹੋ ਜਾਊਗਾ। ਵਧੀਆ ਟਰੈਕਟਰ ਹੈ ਇਹ ਬਾਈ। ਮੇਰੇ ਹਿਸਾਬ ਨਾਲ 55 HP ਚ ਆ ਗਿਆ ਟਰੈਕਟਰ, 55 ਪਾਵਰ ਚ ਆ ਗਿਆ ਬਾਈ।
ਹਾਂ, 55 ਕੈਟਾਗਰੀ ਆ, 55 ਕੈਟਾਗਰੀ ਚੋਂ ਆ।
ਆ ਫਿਲਟਰ ਕਿੱਡਾ ਲੱਗਿਆ ਉਹਦਾ ਸਾ, ਕਿੱਡਾ ਬੜਾ ਫਿਲਟਰ ਲਾਇਆ ਵਾ।
ਫਿਲਟਰ, ਹਾਂਜੀ, ਆਲ ਫਿਲਟਰ ਇਹਦਾ। ਹਾਂ
ਇਹ ਟਰੈਕਟਰ ਨੂੰ ਲੱਗਦਾ ਬਾਈ ਉਹਦੇ ਚ ਆਪਣਾ ਇਨਲਾਈਨ ਪੰਪ ਚ ਹੈ ਨਾ ਕਰਨਵੀਰ ਬਾਈ?
ਹਾਂਜੀ ਹਾਂਜੀ,
ਇਨਲਾਈਨ ਪੰਪ ਜਿਹਨਾਂ ਦਾ ਖਰਚਾ ਵੀ ਘੱਟ ਹੈ, ਦੂਏ ਨਾਲੋਂ ਖਰਚਾ ਘੱਟ ਹੈ ਇਹਦਾ।
ਖਰਚਾ ਘੱਟ ਇਹਦਾ ਬਹੁਤ,
ਉਹ ਵੀ ਬਾਈ ਉੱਪਰ ਦੇ ਟਰੈਕਟਰ ਬੈਠਣ ਬੁੱਠਣ ਨੂੰ ਬਹੁਤ ਖੁੱਲਾ ਡੁੱਲਾ ਹਨਾ।
ਬਹੁਤ ਬਹੁਤ ਜ਼ਿਆਦਾ ਖੁੱਲ੍ਹਾ ਡੁੱਲਾ ਜੀ।
ਇੱਥੇ ਦੇਖੋ ਚੜ੍ਹਨ ਨੂੰ ਕਿੰਨਾ ਵਧੀਆ ਬਾਈ।
ਚਲਾਈ ਪੱਖੋਂ ਬਹੁਤ ਵਧੀਆ ਜੀ।
ਹਾਂ, ਸ਼ਟਲ ਗੇਅਰ ਹੈ ਕਰਨਵੀਰ ਬਾਈ। ਬਸ ਇੱਥੇ ਕੁਝ ਨਹੀਂ ਕਰਨਾ, ਇੱਥੇ ਤੇ ਅੱਗੇ ਪਿੱਛੇ ਕਰਨਾ ਸਿੱਧਾ ਹੀ। ਸਟਾਰਟਿੰਗ ਦਿਖਾ ਦਈਏ
ਸਟਾਰਟ ਕਰ ਦਿਓ ਜੀ।
ਬਾਈ। ਟਰੈਕਟਰ 'ਚ ਫੁਰਤੀ ਬਹੁਤ ਆ, ਟਰੈਕਟਰ ਨਿਕਲਦਾ ਹੱਥਾਂ 'ਚੋਂ।
ਬਹੁਤ ਫੁਰਤੀਲਾ ਟਰੈਕਟਰ ਹੈ ਜੀ, ਬਹੁਤ ਸਹੀ ਹੈ ਜੀ।
ਬਿਲਕੁਲ ਬਾਈ। ਬਾਕੀ ਦੇਖ ਲਿਓ ਬਾਈ, ਆਪਾਂ ਤੁਹਾਨੂੰ ਦੋਨੇ ਟਰੈਕਟਰ ਦਿਖਾਤੇ ਤਿੰਨੇ, ਠੀਕ ਆ ਜੀ। ਕਿਸੇ ਦਾ 855 ਲੈਣ ਦਾ ਮਨ ਹੋਇਆ ਬਾਈ, ਕੋਈ ਨਵਾਂ ਟਰੈਕਟਰ ਕੋਈ ਚੱਲਦਾ, ਕਿਸੇ ਨੇ ਨਵਾਂ ਵੀ ਲੈਣਾ, ਇੱਕ ਵਾਰ ਜ਼ਰੂਰ ਆ ਕੇ ਦੇਖਿਓ ਟਰੈਕਟਰ, ਠੀਕ ਆ ਜੀ। ਪੈਸੇ ਤੁਹਾਡੇ ਬਚ ਜਾਣੇ ਆ। ਬਾਕੀ ਜੋ ਵੀ ਮਾਣ ਤਾਣਾ ਤੁਹਾਡਾ ਮੌਕੇ ਤੇ ਬਾਈ ਇਹਨਾਂ ਤੋਂ ਵੱਧ ਤੋਂ ਵੱਧ ਕਰਾ ਦੂੰਗੇ ਬਾਈ। ਕੋਈ ਆਇਆ ਮਾਣ ਕਰ ਦਿਓ ਜ਼ਰੂਰ ਜਿੰਨਾ ਹੋ ਸਕਿਆ, ਠੀਕ ਨਹੀਂ ਜੀ?
ਕਰਾਂਗੇ ਵੀਰੇ, ਜ਼ਰੂਰ ਕਰਾਂਗੇ, ਕੋਈ ਗੱਲ ਨਹੀਂ ਜੱਗੂ ਵੀਰੇ, ਕਰਾਂਗੇ ਮਾਣ।
ਹਾਂ, ਤੇ ਬਾਕੀ ਹੋਰ ਵੀ ਟਰੈਕਟਰ ਖੜੇ ਆ ਬਾਈ ਪੁਰਾਣੇ ਆਪਣੇ ਕੋਲ ਵੀ, ਇੱਕ ਦੋ ਖੜੇ, ਇੱਕ ਆਪਣੇ ਕੋਲ ਸਕਾਟ ਖੜਾ ਕਰਨ ਵੀਰ 335, ਠੀਕ ਆ।
ਹਾਂਜੀ, ਕਰਾਂਗੇ ਮਾਣ ਤਾਣਾ।
ਸਾਡੇ ਉਰੇ ਇਕੱਠੇ ਹੀ ਆ ਬਾਈ ਤਕਰੀਬਨ ਸਾਰਾ ਹੀ ਮਾਰਕੀਟ ਏ। ਆਏ ਨਹੀਂ ਹੈਗਾ ਤੁਹਾਨੂੰ ਇੱਕੋ ਟਰੈਕਟਰ ਮਿਲੂਗਾ ਉਰੇ, ਹੋਰ ਵੀ ਤੁਹਾਨੂੰ ਉਰੇ ਆ ਕੇ ਤਕਰੀਬਨ 30 ਤੋਂ 35 ਟਰੈਕਟਰ ਤੁਹਾਨੂੰ ਇੱਥੇ ਮਿਲ ਜਾਣੇ ਆ ਕੇ ਪੁਰਾਣੇ। 80,000 ਦਾ ਲੈ ਕੇ ਤੁਹਾਨੂੰ ਉਰੇ 8 ਲੱਖ 10 ਲੱਖ ਤੱਕ ਤੁਹਾਨੂੰ ਪੁਰਾਣਾ ਟਰੈਕਟਰ ਮਿਲ ਜਾਣਾ, ਠੀਕ ਹੈ ਜੀ।
ਸਹੀ ਹੈ ਵੀਰੇ, ਸਹੀ ਹੈ।
ਹਾਂ, ਉਰੇ ਆ ਕੇ ਤੁਸੀਂ ਕੋਈ ਵੀ ਟਰੈਕਟਰ ਪੁਰਾਣਾ ਦੇ ਸਕਦੇ। ਸੋਨਾਲੀਕਾ 'ਚ ਵੀ ਖੜੇ ਆ, ਜੌਂਡੀਅਰ 'ਚ ਵੀ ਖੜੇ ਆ, ਠੀਕ ਹੈ। ਤੇ ਇੱਧਰ ਇੱਕ ਏਜੰਸੀ ਹੋਰ ਆ, ਉੱਧਰ ਵੀ ਖੜੇ ਆ ਪੁਰਾਣੇ ਟਰੈਕਟਰ। ਬਾਕੀ ਠੀਕ ਆ ਬਲਵੰਤ ਬਾਈ, ਆਪਣਾ ਨੰਬਰ ਬੋਲ ਦਿਓ ਇੱਕ ਵਾਰ ਮਾੜਾ ਜਿਹਾ।
ਠੀਕ ਹੈ ਵੀਰੇ, ਲਿਖੋ ਜੀ 99883 600 ਪੂਰਾ 73।
ਠੀਕ ਹੈ ਜੀ। ਬਾਕੀ ਮੈਂ ਥੱਲੇ ਵੀ ਬਾਈ ਲਿਖ ਕੇ ਮੈਂਸ਼ਨ ਕਰ ਦੂੰਗਾ ਜੀ, ਜਿਹਨੇ ਵੀ ਕੋਈ ਟਰੈਕਟਰ ਬਾਰੇ ਹੋਰ ਕੋਈ ਜਾਣਕਾਰੀ ਜਿਹੜੀ ਆਪਾਂ ਨਾ ਦੱਸੀ ਉਹ ਵੀਡੀਓ 'ਚ, ਉਹਦੇ ਬਾਰੇ ਪੁੱਛ ਸਕਦੇ ਆ। ਹੋਰ ਬਾਈ ਜਿਹੜੀਆਂ ਤੁਸੀਂ ਕੋਈ ਕਈ ਵਾਰ ਫੋਨ ਤੇ ਗਾਰੰਟੀਆਂ ਵਾਰੰਟੀਆਂ ਪੁੱਛਦੇ ਹੋ ਟਰੈਕਟਰ ਦੀਆਂ, ਉਹ ਬਾਈ ਫੋਨ ਤੇ ਕੁਝ ਨਹੀਂ ਮਿਲਣਾ, ਉਹ ਤੁਸੀਂ ਆ ਕੇ ਆਪਣਾ ਦੇਖ ਕੇ ਉਰੇ ਪਾਸ ਕਰਨਾ ਟਰੈਕਟਰ। ਠੀਕ ਹੈ ਜੀ। ਬਾਕੀ ਕਿਸੇ ਵੀਰ ਨੇ ਹੋਰ ਕੋਈ ਨਵਾਂ ਪੁਰਾਣਾ ਟਰੈਕਟਰ ਵੇਚਣਾ ਜਾਂ ਖਰੀਦਣਾ ਹੁੰਦਾ ਤਾਂ ਆਪਣੇ ਨਾਲ ਜ਼ਰੂਰ ਕਨੈਕਟ ਕਰ ਸਕਦਾ ਜੀ। ਤੇ ਅੱਜ ਦੀ ਵੀਡੀਓ ਵਿੱਚ ਇੰਨਾ ਹੀ ਜੀ, ਮਿਲਦੇ ਹਾਂ ਹੋਰ ਨਵੀਂ ਵੀਡੀਓ 'ਚ। ਧੰਨਵਾਦ।
ਧੰਨਵਾਦ।